ਇੱਕ ਵਾਰ ਇੱਕ ਸਾਧੂ ਸੀ ਤੇ ਉਹ ਹਮੇਸ਼ਾ ਹੀ ਆਪਣੀ ਭਗਤੀ ਵਿੱਚ ਲੀਨ ਰਹਿੰਦਾ ਸੀ ਤੇ ਇੱਕ ਨਗਰ ਤੋਂ ਦੂਜੇ ਨਗਰ ਵੀ ਜਾਂਦਾ ਹੀ ਰਹਿੰਦਾ ਸੀ ਤੇ ਉਹ ਤਕਰੀਬਨ ਇਕੱਲਿਆਂ ਹੀ ਜਾਂਦਾ ਸੀ, ਬਾਹਲੇ ਆਪਣੇ ਭਗਤ ਨਾਲ ਨਹੀਂ ਸੀ ਲੈ ਕੇ ਤੁਰਦਾ। ਇੱਦਾਂ ਹੀ ਉਹ ਇੱਕ ਦਿਨ ਇੱਕ ਨਗਰ ਵਿੱਚ ਪਹੁੰਚ ਗਿਆ ਤੇ ਆਪਣਾ ਡੇਰਾ ਉਸਨੇ ਕਿੱਥੇ ਲਗਾਇਆ? ਜਿੱਥੇ ਕਿ ਨੇੜੇ ਇੱਕ ਪਾਣੀ ਵਾਲਾ ਖੂਹ ਸੀ। ਪਾਣੀ ਵਾਲੇ ਖੂਹ ਨੇੜੇ ਡੇਰਾ ਲਗਾਇਆ ਕਿ ਜਦ ਪਿਆਸ ਲੱਗੇਗੀ, ਭੁੱਖ ਲੱਗੇਗੀ ਤਾਂ ਪਾਣੀ ਜਲਦੀ ਹੀ ਨੇੜੇ ਮਿਲ ਜਾਏਗਾ ਤੇ ਪੀ ਲੈਣਗੇ। ਤਾਂ ਇੱਦਾਂ ਹੀ ਉੱਥੇ ਇੱਕ ਬੋਹੜ ਦਾ ਰੁੱਖ ਸੀ ਤੇ ਉਸ ਦੇ ਨੀਚੇ ਆਪਣਾ ਡੇਰਾ ਲਗਾ ਲਿਆ। ਇੱਕ ਦਿਨ ਬੀਤਿਆ ਤਾਂ ਅਗਲੇ ਦਿਨ ਉੱਥੇ ਉਸ ਨਗਰ ਦੀਆਂ ਔਰਤਾਂ ਘੜੇ ਲੈ ਕੇ ਆਉਂਦੀਆਂ ਨੇ, ਉਸ ਖੂਹ ਵਿੱਚੋਂ ਪਾਣੀ ਭਰਦੀਆਂ ਨੇ। ਤਾਂ ਉਹਨਾਂ ਵਿੱਚੋਂ ਇੱਕ ਔਰਤ ਨੇ ਧਿਆਨ ਦਿੱਤਾ ਕਿ ਇਹ ਸਾਧੂ ਕੱਲ੍ਹ ਦੇ ਹੀ ਬੈਠੇ ਹੋਏ ਨੇ, ਤਾਂ ਇਹ ਤਾਂ ਭੁੱਖੇ ਪਿਆਸੇ ਨੇ, ਇਹਨਾਂ ਨੇ ਕੁਝ ਖਾਧਾ ਵੀ ਨਹੀਂ, ਤੇ ਚਲੋ ਅੱਜ ਮੈਂ ਪਰਖਦੀ ਹਾਂ ਕਿ ਇਹ ਕਿੱਡੇ ਕੁ ਵੱਡੇ ਸਾਧੂ ਨੇ। ਤਾਂ ਉਸ ਔਰਤ ਨੇ ਪਾਣੀ ਦਾ ਘੜਾ ਭਰ ਲਿਆ ਤੇ ਸਾਧੂ ਨੂੰ ਆਵਾਜ਼ ਮਾਰੀ ਕਿ ਸਾਧੂ ਜੀ, ਜ਼ਰਾ ਮੇਰੇ ਘੜੇ ਨੂੰ ਹੱਥ ਪਵਾ ਦਿਓ। ਤਾਂ ਅੱਗੋਂ ਸਾਧੂ ਦੀ ਆਵਾਜ਼ ਕੀ ਆਈ ਕਿ ਮੈਂ ਨਹੀਂ ਉੱਠ ਸਕਦਾ, ਮੈਂ ਨਹੀਂ ਆ ਸਕਦਾ। ਉਹ ਸਾਧੂ ਆਪਣੀ ਭਗਤੀ 'ਚ ਲੀਨ ਸੀ। ਤਾਂ ਉਹ ਔਰਤ ਕਹਿੰਦੀ ਹੈ ਕਿ ਕਿਉਂ ਨਹੀਂ ਉੱਠ ਸਕਦੇ, ਕਿਉਂ ਨਹੀਂ ਆ ਸਕਦੇ, ਜ਼ਰਾ ਘੜੇ ਨੂੰ ਹੀ ਤਾਂ ਹੱਥ ਪਵਾਉਣਾ ਹੈ। ਤਾਂ ਉਸ ਸਾਧੂ ਨੂੰ ਪਤਾ ਸੀ ਕਿ ਇਹ ਔਰਤ ਉਹਨਾਂ ਨੂੰ ਪਰਖ ਰਹੀ ਹੈ। ਤਾਂ ਉਹ ਸਾਧੂ ਕਹਿੰਦੇ ਕਿ ਨਹੀਂ ਮਾਤੇ, ਮੈਂ ਨਹੀਂ ਆ ਸਕਦਾ, ਮੈਂ ਤਾਂ ਮਰਿਆ ਹੋਇਆ ਹੈ, ਮੈਂ ਨਹੀਂ ਕੁਝ ਕਰ ਸਕਦਾ, ਸਾਥੋਂ ਕੁਝ ਨਹੀਂ ਹੁੰਦਾ। ਤਾਂ ਔਰਤ ਇਸ ਗੱਲ ਨੂੰ ਸੁਣ ਕੇ ਆਪਣੇ ਘਰ ਚਲੀ ਜਾਂਦੀ ਹੈ। ਤਾਂ ਘਰ ਜਾ ਕੇ ਸੋਚਦੀ ਹੈ ਕਿ ਮੈਂ ਹੁਣ ਦੇਖਦੀ ਹਾਂ ਕਿ ਇਹ ਸਾਧੂ ਕਿੰਨਾ ਕੁ ਮਰਿਆ ਹੋਇਆ ਹੈ। ਤਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਜੋ ਉਸ ਡੇਰੇ 'ਤੇ ਸਾਧੂ ਬੈਠਾ ਹੋਇਆ ਹੈ, ਉਸ ਦੇ ਨਾਲ ਇੱਕ ਦੋ ਜਾਣੇ ਹੋਰ ਨੇ, ਉਹਨਾਂ ਨੂੰ ਆਪਣੇ ਘਰ ਲੈ ਆਓ, ਉਹ ਭੁੱਖੇ ਪਿਆਸੇ ਨੇ, ਮੈਂ ਉਹਨਾਂ ਨੂੰ ਭੋਜਨ ਛਕਾਵਾਂਗੀ। ਤਾਂ ਉਹ ਆਦਮੀ ਅਗਲੇ ਦਿਨ ਆਪਣੇ ਘਰ ਸਾਧੂਆਂ ਨੂੰ ਲੈ ਆਉਂਦਾ ਹੈ ਤਾਂ ਸਾਧੂ ਵੀ ਖੁਸ਼ੀ-ਖੁਸ਼ੀ ਉਸ ਦੇ ਨਾਲ ਆ ਜਾਂਦੇ ਨੇ। ਤਾਂ ਜਦ ਉਹ ਔਰਤ ਖਾਣਾ ਪਰੋਸਦੀ ਹੈ ਤਾਂ ਸਾਧੂ ਆਪਣੇ ਮੂੰਹ ਵਿੱਚ ਪਹਿਲੀ ਬੁਰਕੀ ਪਾਉਣ ਹੀ ਲੱਗਦਾ ਹੈ, ਤਾਂ ਉਹ ਔਰਤ ਹੱਥ ਫੜ ਲੈਂਦੀ ਹੈ ਤੇ ਬੜੇ ਹੀ ਗੁੱਸੇ ਨਾਲ ਸਾਧੂ ਨਾਲ ਬੋਲਦੀ ਹੈ ਕਿ ਤੁਸੀਂ ਐਵੇਂ ਹੀ ਮੂੰਹ ਚੱਕ ਕੇ ਆ ਜਾਂਦੇ ਹੋ, ਸਾਧੂ ਕਿਸੇ ਥਾਂ ਦੇ, ਜਿੱਧਰ ਨੂੰ ਦੇਖੋ ਉੱਧਰ ਨੂੰ ਹੀ ਮੂੰਹ ਚੱਕ ਕੇ ਤੁਰ ਪੈਂਦੇ ਨੇ, ਦਫਾ ਹੋ ਜਾਓ ਇੱਥੋਂ, ਨਿਕਲ ਜਾਓ ਇੱਥੋਂ। ਤਾਂ ਉਹ ਸਾਧੂ ਸੱਤ ਬਚਨ ਕਰਕੇ ਉੱਥੇ ਹੀ ਆਪਣਾ ਖਾਣਾ ਵਾਪਸ ਰੱਖ ਕੇ ਚਲੇ ਜਾਂਦੇ ਨੇ ਤੇ ਫਿਰ ਆਪਣੀ ਭਗਤੀ ਵਿੱਚ ਬੈਠ ਜਾਂਦੇ ਨੇ। ਤਾਂ ਉਸ ਔਰਤ ਦਾ ਘਰ ਵਾਲਾ ਪੁੱਛਦਾ ਕਿ ਤੂੰ ਇੱਦਾਂ ਕਿਉਂ ਕੀਤਾ? ਉਹ ਉਸ 'ਤੇ ਚਿੱਲਾਉਂਦਾ, ਗੁੱਸਾ ਕਰਦਾ ਹੈ ਕਿ ਤੂੰ ਸਾਧੂਆਂ ਨਾਲ ਇੱਦਾਂ ਬੇਕਦਰੀ ਕੀਤੀ ਹੈ, ਤੇਰਾ ਦਿਮਾਗ ਖਰਾਬ ਹੋ ਗਿਆ ਹੈ, ਤੂੰ ਇੱਦਾਂ ਕਿਉਂ ਕੀਤਾ, ਕਿਸ ਗੱਲ ਦਾ ਗੁੱਸਾ ਸੀ ਜੋ ਤੂੰ ਇਹਨਾਂ 'ਤੇ ਕੱਢਿਆ ਹੈ? ਤਾਂ ਉਹ ਔਰਤ ਕਹਿੰਦੀ ਹੈ, ਜੀ ਮੇਰੇ ਤੋਂ ਤਾਂ ਬੜੀ ਵੱਡੀ ਗਲਤੀ ਹੋ ਗਈ, ਤੁਸੀਂ ਇੱਦਾਂ ਕਰੋ, ਕੱਲ੍ਹ ਨੂੰ ਉਹਨਾਂ ਨੂੰ ਆਪਣੇ ਘਰ ਫਿਰ ਤੋਂ ਲੈ ਕੇ ਆਓ, ਤਾਂ ਮੈਂ ਉਹਨਾਂ ਨੂੰ ਫਿਰ ਤੋਂ ਭੋਜਨ ਛਕਾਵਾਂਗੀ।
ਤਾਂ ਉਸ ਦਾ ਘਰ ਵਾਲਾ ਮੰਨਦਾ ਨਹੀਂ ਕਿ ਤੇਰਾ ਤਾਂ ਦਿਮਾਗ ਖਰਾਬ ਹੋ ਗਿਆ ਹੈ, ਹੁਣ ਉਹ ਸਾਡੇ ਘਰ ਕਿਉਂ ਆਉਣਗੇ? ਤੂੰ ਇੰਨਾ ਨਿਰਾਦਰ ਕੀਤਾ ਉਹਨਾਂ ਦਾ, ਉਹ ਸਾਧੂ ਹੁਣ ਨਹੀਂ ਆਉਂਦੇ। ਤਾਂ ਉਸ ਦੀ ਘਰਵਾਲੀ ਉਸ ਨੂੰ ਬਹੁਤ ਬੋਲਦੀ ਹੈ ਕਿ ਇੱਕ ਵਾਰੀ ਤੁਸੀਂ ਲੈ ਕੇ ਆਓ, ਮੇਰੇ ਤੋਂ ਗਲਤੀ ਹੋ ਗਈ, ਤਾਂ ਮੈਂ ਕੱਲ੍ਹ ਉਹਨਾਂ ਦੀ ਪੂਰੀ ਸੇਵਾ ਕਰਾਂਗੀ। ਫਿਰ ਉਹਦਾ ਘਰ ਵਾਲਾ ਉਹਨਾਂ ਸਾਧੂ ਕੋਲ ਜਾਂਦਾ ਹੈ ਤੇ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਘਰਵਾਲੀ ਕੋਲ ਗਲਤੀ ਹੋ ਗਈ, ਉਹ ਪਛਤਾ ਰਹੀ ਹੈ, ਉਸ ਨੇ ਫਿਰ ਤੋਂ ਤੁਹਾਨੂੰ ਘਰ ਬੁਲਾਇਆ ਹੈ, ਤਾਂ ਤੁਸੀਂ ਮੇਰੇ ਨਾਲ ਘਰ ਚਲੋ, ਤੁਸੀਂ ਭੋਜਨ ਛਕੋ ਜਾ ਕੇ। ਤਾਂ ਉਹ ਸਾਧੂ ਫਿਰ ਖੁਸ਼ੀ-ਖੁਸ਼ੀ ਉੱਠ ਕੇ ਤੁਰ ਪੈਂਦੇ ਨੇ। ਤਾਂ ਉਹ ਬੰਦਾ ਵੀ ਹੈਰਾਨ ਹੁੰਦਾ ਹੈ ਕਿ ਸਾਧੂ ਤਾਂ ਕੁਝ ਬੋਲਿਆ ਹੀ ਨਹੀਂ, ਇਹਨੇ ਤੇ ਕੋਈ ਗੱਲ ਹੀ ਨਹੀਂ ਕੀਤੀ। ਤਾਂ ਜਦ ਉਹ ਸਾਧੂ ਫਿਰ ਘਰ ਆਉਂਦੇ ਨੇ ਤਾਂ ਚੌਂਕੜਾ ਲਾ ਕੇ ਬੈਠ ਜਾਂਦੇ ਨੇ। ਤਾਂ ਔਰਤ ਜਦ ਉਹਨਾਂ ਨੂੰ ਫਿਰ ਖਾਣਾ ਪਰੋਸਦੀ ਹੈ ਤੇ ਖਾਣਾ ਪਰੋਸਣ ਤੋਂ ਬਾਅਦ ਜਦ ਸਾਧੂ ਫਿਰ ਪਹਿਲੀ ਬੁਰਕੀ ਆਪਣੇ ਮੂੰਹ ਵਿੱਚ ਪਾਉਣ ਲੱਗਦਾ ਹੈ ਤਾਂ ਔਰਤ ਅੱਗੇ ਨਾਲੋਂ ਵੀ ਜ਼ਿਆਦਾ ਗੁੱਸੇ ਵਿੱਚ ਆ ਜਾਂਦੀ ਹੈ ਤੇ ਸਾਧੂਆਂ ਨੂੰ ਬਹੁਤ ਬੁਰਾ ਭਲਾ ਬੋਲਦੀ ਹੈ ਤੇ ਫਿਰ ਉੱਥੋਂ ਆਪਣੇ ਘਰੋਂ ਕੱਢ ਦਿੰਦੀ ਹੈ। ਤਾਂ ਸਾਧੂ ਵੀ ਖੁਸ਼ੀ-ਖੁਸ਼ੀ ਉੱਥੋਂ ਚਲੇ ਜਾਂਦੇ ਨੇ। ਉਸ ਔਰਤ ਦਾ ਘਰ ਵਾਲਾ ਉਸ ਨੂੰ ਕਹਿੰਦਾ ਹੈ ਕਿ ਤੈਨੂੰ ਕੀ ਹੋ ਗਿਆ ਹੈ, ਤੂੰ ਆਪ ਤਾਂ ਮਰਨਾ ਹੀ ਹੈ, ਨਾਲ ਮੈਨੂੰ ਵੀ ਮਰਾਵੇਂਗੀ। ਸਾਧੂਆਂ ਨਾਲ ਕੀਤੀ ਨਿਰਾਦਰੀ ਸਾਡੀਆਂ ਪੁਸ਼ਤਾਂ ਤੱਕ ਗਾਲ ਸਕਦੀ ਹੈ। ਤੈਨੂੰ ਅੰਦਾਜ਼ਾ ਨਹੀਂ, ਤੈਨੂੰ ਇਸ ਗੱਲ ਦਾ ਯਕੀਨ ਨਹੀਂ, ਪਰ ਮੈਨੂੰ ਪਤਾ ਹੈ ਕਿ ਸਾਧੂਆਂ ਨਾਲ ਇਸ ਤਰ੍ਹਾਂ ਦਾ ਕੀਤਾ ਵਰਤਾਓ ਸਾਡੀ ਜ਼ਿੰਦਗੀ ਤੱਕ ਖਰਾਬ ਕਰ ਸਕਦਾ ਹੈ। ਤਾਂ ਉਹ ਔਰਤ ਫਿਰ ਆਪਣੇ ਘਰ ਵਾਲੇ ਅੱਗੇ ਹੱਥ ਪੱਲਾ ਜੋੜਦੀ ਹੈ ਕਿ ਮੇਰੇ ਕੋਲੋਂ ਫਿਰ ਬਹੁਤ ਵੱਡੀ ਗਲਤੀ ਹੋਈ ਹੈ, ਤੁਸੀਂ ਉਹਨਾਂ ਨੂੰ ਕੱਲ੍ਹ ਘਰ ਲੈ ਕੇ ਆਓ, ਮੈਂ ਕੱਲ੍ਹ ਇੱਦਾਂ ਦਾ ਕੁਝ ਨਹੀਂ ਕਰਾਂਗੀ, ਤਾਂ ਮੈਂ ਉਹਨਾਂ ਨੂੰ ਪੱਕਾ ਖਾਣਾ ਖਿਲਾਵਾਂਗੀ। ਤਾਂ ਉਸ ਦਾ ਘਰ ਵਾਲਾ ਇਹ ਗੱਲ ਸੁਣ ਕੇ ਉੱਥੋਂ ਭੱਜ ਜਾਂਦਾ ਹੈ ਕਿ ਤੇਰਾ ਤਾਂ ਦਿਮਾਗ ਖਰਾਬ ਹੋ ਗਿਆ ਹੈ, ਹੁਣ ਉਹ ਸਾਡੇ ਘਰ ਕਿਉਂ ਆਉਣਗੇ? ਜਿੰਨੀ ਬੇਕਦਰੀ ਤੂੰ ਉਹਨਾਂ ਦੀ ਕੀਤੀ ਹੈ, ਉਹ ਤਾਂ ਸਾਡੇ ਘਰ ਵਿੱਚ ਪੈਰ ਤੱਕ ਨਹੀਂ ਰੱਖਣਗੇ। ਤਾਂ ਉਹ ਔਰਤ ਫਿਰ ਆਪਣੇ ਘਰ ਵਾਲੇ ਦੇ ਬਹੁਤ ਮਿੰਨਤਾਂ ਤਰਲੇ ਕਰਦੀ ਹੈ ਕਿ ਮੇਰੀ ਇੱਕ ਵਾਰੀ ਗੱਲ ਮੰਨ ਕੇ ਉਹਨਾਂ ਨੂੰ ਲੈ ਆਓ, ਮੈਂ ਸਾਰੀ ਜ਼ਿੰਦਗੀ ਤੁਹਾਡੀ ਹੀ ਗੱਲ ਮੰਨਦੀ ਰਵਾਂਗੀ। ਤਾਂ ਉਸ ਦਾ ਘਰ ਵਾਲਾ ਜਦ ਫਿਰ ਸਾਧੂਆਂ ਕੋਲ ਜਾਂਦਾ ਹੈ ਤਾਂ ਕਹਿੰਦਾ ਹੈ ਕਿ ਮੇਰੀ ਘਰਵਾਲੀ ਤੁਹਾਨੂੰ ਫਿਰ ਭੋਜਨ ਤੇ ਸੱਦ ਰਹੀ ਹੈ। ਤਾਂ ਉਹ ਸਾਧੂ ਅੱਗੋਂ ਕੁਛ ਨਹੀਂ ਬੋਲਦੇ, ਖੁਸ਼ ਹੁੰਦੇ ਨੇ ਤੇ ਖੁਸ਼ੀ ਦੇ ਮਾਰੇ ਉੱਠ ਕੇ ਉਸ ਨਾਲ ਤੁਰ ਪੈਂਦੇ ਨੇ। ਤਾਂ ਉਸੇ ਤਰ੍ਹਾਂ ਹੀ ਫਿਰ ਘਰ ਵਿੱਚ ਆ ਕੇ ਚੌਂਕੜਾ ਮਾਰ ਕੇ ਬੈਠ ਜਾਂਦੇ ਨੇ। ਤਾਂ ਜਦ ਉਹ ਔਰਤ ਉਹਨਾਂ ਅੱਗੇ ਖਾਣਾ ਪਰੋਸਦੀ ਹੈ ਤਾਂ ਹੁਣ ਉਹ ਐਵੇਂ ਦਾ ਕੁਛ ਵੀ ਨਹੀਂ ਕਰਦੀ, ਤਾਂ ਹੱਥ ਜੋੜ ਕੇ ਉਹਨਾਂ ਦੇ ਅੱਗੇ ਖੜ੍ਹੀ ਹੋ ਜਾਂਦੀ ਹੈ ਕਿ ਸਾਧੂ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਕਿੰਨੇ ਵੱਡੇ ਮਹਾਂਪੁਰਖ ਹੋ। ਤੁਸੀਂ ਤਾਂ ਕਿਹਾ ਸੀ ਕਿ ਤੁਸੀਂ ਮਰੇ ਹੋਏ ਹੋ, ਤੁਸੀਂ ਬਾਹਰੋਂ ਨਹੀਂ, ਤੁਸੀਂ ਅੰਦਰੋਂ ਵੀ ਮਰੇ ਹੋਏ ਹੋ। ਮੈਂ ਤੁਹਾਡੇ ਨਾਲ ਇੰਨੀ ਬੇਕਦਰੀ ਕੀਤੀ ਤਾਂ ਤੁਸੀਂ ਤਾਂ ਚੂੰ ਤੱਕ ਨਹੀਂ ਕੀਤਾ, ਕੁਝ ਬੋਲੇ ਤੱਕ ਨਹੀਂ, ਖੁਸ਼ੀ-ਖੁਸ਼ੀ ਸਭ ਕੁਝ ਸਹਿ ਲੈਂਦੇ ਰਹੇ। ਤਾਂ ਮੈਨੂੰ ਪਤਾ ਚੱਲ ਗਿਆ ਹੈ ਕਿ ਤੁਸੀਂ ਕੌਣ ਹੋ। ਮੈਂ ਤਾਂ ਤੁਹਾਨੂੰ ਐਵੇਂ ਹੀ ਸਾਧੂ ਸਮਝੀ ਜਾਂਦੀ ਸੀ, ਤੁਸੀਂ ਤਾਂ ਸੱਚੀ ਹੀ ਸਾਧੂ ਹੋ, ਪਰ ਤੁਹਾਡੇ ਵਿੱਚ ਇੰਨਾ ਵੱਡਾ ਸਬਰ ਤਿਆਗ ਆਇਆ ਕਿਵੇਂ? ਤਾਂ ਉਹ ਸਾਧੂ ਅੱਗੋਂ ਬੋਲਦੇ ਨੇ ਕਿ ਭਲੀਏ ਮਾਤੇ, ਇਹ ਤਾਂ ਕੁਛ ਵੀ ਨਹੀਂ ਹੈ, ਇਹ ਤਾਂ ਬਹੁਤ ਹੀ ਮਾਮੂਲੀ ਜਿਹਾ ਗੁਣ ਹੈ, ਜੋ ਕਿ ਇਹ ਗੁਣ ਤਾਂ ਅੱਜ ਕੱਲ੍ਹ ਆਮ ਕੁੱਤੇ ਵਿੱਚ ਵੀ ਹੁੰਦਾ ਹੈ। ਜੇਕਰ ਤੁਸੀਂ ਕੁੱਤੇ ਨੂੰ ਝਿੜਕ ਕੇ ਪਰਾਂ ਕਰ ਦਿਓ ਤਾਂ ਪਿੱਛੇ ਹਟ ਜਾਂਦਾ ਹੈ। ਜੇਕਰ ਤੁਸੀਂ ਉਸ ਨੂੰ ਪੁੱਛ-ਪੁੱਛ ਕਰਕੇ ਖਾਣਾ ਦਿੰਦੇ ਹੋ ਤਾਂ ਉਹ ਅੱਗੇ ਆਣ ਕੇ ਤੁਹਾਡੇ ਨਾਲ ਲਾਡ ਪਿਆਰ ਕਰਦਾ ਹੋਇਆ ਖਾਣਾ ਵੀ ਖਾ ਲੈਂਦਾ ਹੈ। ਤਾਂ ਇਹ ਗੁਣ ਤਾਂ ਕੁੱਤੇ ਤੱਕ ਵਿੱਚ ਨੇ ਤੇ ਤੂੰ ਸਾਡੇ ਵਿੱਚ ਭਾਲ ਰਹੀ ਹੈ। ਤਾਂ ਔਰਤ ਇਹ ਗੱਲ ਸੁਣ ਕੇ ਬਹੁਤ ਹੀ ਸ਼ਰਮਿੰਦੀ ਹੁੰਦੀ ਹੈ ਤੇ ਸਾਧੂਆਂ ਅੱਗੇ ਹੱਥ ਜੋੜ ਖੜ੍ਹੀ ਰਹਿੰਦੀ ਹੈ। ਤਾਂ ਇਸ ਤਰ੍ਹਾਂ ਸਾਧੂ ਉੱਥੇ ਭੋਜਨ ਛਕਦੇ ਨੇ ਤੇ ਖੁਸ਼ੀ-ਖੁਸ਼ੀ ਫਿਰ ਵਾਪਸ ਚਲੇ ਜਾਂਦੇ ਨੇ। ਸੰਗਤ ਜੀ, ਇਹ ਹੁੰਦੇ ਆ ਰੱਬ ਦੇ ਬੰਦੇ, ਜੋ ਰੱਬ ਦੇ ਦਿੱਤੇ ਅਸੂਲਾਂ ਨੂੰ ਮੰਨਦੇ ਨੇ, ਜੋ ਆਪਣੇ ਆਪੇ ਤੋਂ ਕਦੇ ਵੀ ਡੋਲਦੇ ਨਹੀਂ, ਜੋ ਉਹਨਾਂ ਦੇ ਅੰਦਰ ਵਸਿਆ ਹੋਇਆ ਹੈ ਉਹ ਉਸੇ ਤੇ ਹੀ ਚੱਲਦੇ ਨੇ। ਇਹ ਨਹੀਂ ਕਿ ਆਪਣੀ ਬੇਕਦਰੀ ਕਰਕੇ ਉਹ ਦੂਜਿਆਂ ਦੇ ਨਾਲ ਆਪਣਾ ਵਿਵਹਾਰ ਖਰਾਬ ਕਰਦੇ ਨੇ। ਤਾਂ ਇਹ ਸੱਚੇ ਰੱਬ ਦੇ ਭਗਤ ਹੁੰਦੇ ਨੇ, ਅਕਾਲ ਪੁਰਖ ਦੇ ਭਗਤ ਹੁੰਦੇ ਨੇ। ਤਾਂ ਅਸੀਂ ਅੱਜ ਕੱਲ੍ਹ ਕਿਸੇ ਦੀ ਇੱਕ ਨਿੱਕੀ ਜਿਹੀ ਗੱਲ ਵੀ ਜਰ ਨਹੀਂ ਸਕਦੇ। ਭਾਵੇਂ ਅਸੀਂ ਕਿੰਨਾ ਵੀ ਨਿਤਨੇਮ ਕਰਦੇ ਹਾਂ, ਵਾਹਿਗੁਰੂ ਦਾ ਨਾਮ ਜਪਦੇ ਹਾਂ, ਪਰ ਸਾਡੇ ਵਿੱਚ ਜਿੰਨਾ ਦੇਰ ਉਸ ਵਾਹਿਗੁਰੂ ਦੀ ਜੋਤ ਨਹੀਂ ਜਗਦੀ, ਅਸੀਂ ਓਨੀ ਦੇਰ ਅਕਾਲ ਪੁਰਖ ਦੇ ਭਗਤ ਨਹੀਂ ਹੋ ਸਕਦੇ। ਮੂੰਹ ਤੋਂ ਤੁਸੀਂ ਜੋ ਮਰਜ਼ੀ ਬੋਲੋ, ਤੁਹਾਡਾ ਅੰਦਰ ਦਾ ਹਿਰਦਾ ਚੇਂਜ ਹੋਣਾ ਚਾਹੀਦਾ ਹੈ, ਉਹ ਬਦਲਣਾ ਚਾਹੀਦਾ ਹੈ। ਜਿੰਨੀ ਦੇਰ ਉਹ ਨਹੀਂ ਬਦਲਦਾ, ਉਹ ਨਿਮਰਤਾ ਨਾਲ ਨਹੀਂ ਭਰਦਾ, ਉਸ ਵਿੱਚ ਸਬਰ ਸਹਿਜ ਨਹੀਂ ਆਉਂਦਾ, ਤਾਂ ਤੁਸੀਂ ਗੁਰੂ ਦੀ ਪ੍ਰਾਪਤੀ ਨਹੀਂ ਕਰ ਸਕਦੇ।